ਸਾਡੇ ਕੋਲੇ ਬਹੁਤ ਸਾਰੀਆਂ ਈਮੇਲਸ, ਬਹੁਤ ਸਾਰੇ ਮੈਸੇਜ ਜਬ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ, ਮੀਟਿੰਗਸ ਹੋਈਆਂ ਨੇ, ਉਹ 'ਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ। ਉਹਨਾਂ ਨਾਲ ਜੋ ਡਿਸਕਸ਼ਨ ਹੋਇਆ, ਕਿਉਂਕਿ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ, ਡੂਜ਼ ਐਂਡ ਡੋਂਟਸ ਪਤਾ ਲੱਗ ਜਾਣਗੀਆਂ, ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਪਹਿ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਉਹ ਸਾਨੂੰ ਆਈ ਜਾਣਗੀਆਂ ਤਾਂ ਅਮੈਂਡਮੈਂਟਸ ਹੋਈ ਜਾਣਗੀਆਂ। ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ, ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਇਆ ਮੈਂ ਤੁਹਾਨੂੰ ਸੁਣਾ ਦੇਣਾ, ਦਸ ਪੜ੍ਹ ਕੇ ਸੁਣਾ ਦੇਣਾ। ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜਾਊਗੀ। ਬਿਲਕੁਲ ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ, ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ, ਪੰਦਰਾਂ ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦਊ, ਪੰਦਰਾਂ ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ, ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ ਪੰਜਾਹ ਹਜ਼ਾਰ ਰੁਪਈਆ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ ਇੱਕ ਲੱਖ ਰੁਪਇਆ ਮਿਲਣ ਲੱਗ ਜੂਗਾ ਉਸ ਏਕੜ ਦਾ। ਇੱਕ ਲੱਖ ਰੁਪਇਆ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਜੀ।
ਇਸੇ ਹਿਸਾਬ ਨਾਲ ਜੇ ਸੱਤ ਸੱਤ ਕਨਾਲ ਹੈ ਜੀ, ਉਹਦੇ 'ਚ ਵੀ ਪੰਜ ਸੌ ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸ਼ੋਪ ਹੈ ਪੰਜਾਹ ਗਜ ਦੀ, ਪਝੱਤਰ ਗਜ ਦੀ।
ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ ਅੱਠ ਕਨਾਲ ਹੈ तो ਅੱਠ ਕਨਾਲ ਹੈ तो ਜੋ ਹੈ ਉਹਨੂੰ ਦੋ ਸੌ ਗਜ ਦਾ ਇੱਕ ਐਸਸੀਓ ਮਿਲੇਗਾ। ਜੇਕਰ ਸੱਤ ਕਨਾਲ ਹੈ ਤਾਂ ਸੌ ਗਜ ਦਾ ਇੱਕ ਐਸਸੀਓ, ਐਫਏਆਰ ਉਹਦਾ ਤਿੰਨ ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ ਪਚੱਤਰ ਗਜ ਦਾ ਔਰ ਉਹਦਾ ਐਫਏਆਰ ਹੋਏਗਾ ਦੋ। ਫਿਰ ਜੋ ਹੈ ਇਹ ਅਗਰ ਛੇ ਕਨਾਲ ਹੈ ਤਾਂ ਉਹਨੂੰ ਮਿਲੇਗਾ ਸੌ ਗਜ ਦਾ ਇੱਕ ਐਸਸੀਓ ਔਰ ਜੋ ਹੈ ਬੂਥ में ਇੱਕ ਸ਼ੌਪ ਮਿਲੇਗਾ ਜੋ ਹੈ ਉਹ ਪਚਾਸ ਗਜ ਦਾ। ਜੇਕਰ ਪੰਜ ਪੰਜ ਹੈ, ਮਿਲੇਗਾ ਸੌ ਗਜ ਦਾ ਐਸਸੀਓ ਔਰ ਇੱਕ ਜੋ ਹੈ ਮਿਲੇਗਾ ਬੂਥ ਪੱਚੀ ਗਜ ਦਾ। ਜੇਕਰ ਚਾਰ ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ ਇੱਕ ਸੌ ਗਜ ਦਾ ਐਸਸੀਓ ਮਿਲੇਗਾ। ਜੇਕਰ ਤਿੰਨ ਕਨਾਲ ਹੈ ਤਾਂ ਇੱਕ ਮਿਲੇਗਾ ਪਚੱਤਰ ਗਜ ਦਾ ਸ਼ੌਪ और एक दो ਕਨਾਲ ਹੈ ਤਾਂ ਉਹਨੂੰ ਮਿਲੇਗਾ ਜੋ ਹੈ ਪਚਾਸ ਗਜ ਦਾ ਸ਼ੌਪ और एक अगर एक को ਕਨਾਲ ਹੈ तो एक ਮਿਲੇਗਾ ਇਹ ਇੱਕ ਪਚਾਸ ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ और ਰੈਸੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ ਅੱਠ ਕਨਾਲ ਦਾ ਹਜ਼ਾਰ ਗਜ ਉਸੇ ਤਰ੍ਹਾਂ ਜੋ ਹੈ ਘਟਦਾ ਜਾਏਗਾ।
ਹਜ਼ਾਰ ਗਜ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, ਦੋ ਸੌ ਗਜ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ ਛੇ ਸੌ ਗਜ ਰੈਜ਼ੀਡੈਂਸ਼ੀਅਲ ਚ ਕਨਵਰਟ ਕਰ ਦਿੱਤਾ ਜਾਊਗਾ, ਸੋਲਾਂ ਸੌ ਗਜ ਹੋ ਜਾਊਗਾ।
ਸੋਲਾਂ ਸੌ।
ਇਸੇ ਰੇਸ਼ੋ ਨਾਲ ਜਿਉਂ-ਜਿਉਂ ਥੱਲੇ ਆਈ ਜਾਊਗਾ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ, ਹਾਂ, ਐਲ ਓ ਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ, ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ, ਐਲ ਓ ਆਈ ਤੇ ਵੀ ਲੋਨ ਮਿਲ ਸਕਦਾ।
ਐਲ ਓ ਆਈ ਤੇ ਵੀ ਲੋਨ ਮਿਲ ਜਾਏਗਾ, ਕਾਗਜ਼ ਤੇ ਵੀ ਲੋਨ ਮਿਲ ਜਾਏਗਾ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ 'ਚ ਹਿੱਸਾ ਲੈਣਾ, ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ। ਕਿਵੇਂ ਭੱਜੂਗਾ ਛੱਡ ਕੇ? ਨਾ ਰਸਤਾ ਮਿਲੂਗਾ ਜੀ, ਬਕਾਇਦਾ ਰਸਤਾ ਮਿਲੂਗਾ। ਨਾ ਨਾ ਨਾ, ਅਸੀਂ ਉਹਨੂੰ ਰੋਕ ਕੇ ਉਹਨੂੰ ਉਹਨੂੰ ਉਹਨੂੰ
ਮੋਟਰ ਦਾ ਕਨੈਕਸ਼ਨ ਤਾਂ ਹੈਗਾ ਹੀ ਉਹਦੇ ਵਿੱਚ।
ਸਰਕਾਰੀ ਰਸਤਾ।
ਨਹੀਂ ਨਹੀਂ, ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ। ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ, ਨਾਲ ਦੇ ਨਾਲ ਦੇ ਘਰ 'ਚ ਖੇਤੀ ਹੋਈ, ਨਾਲ ਦੇ ਪਲਾਟ 'ਚ ਖੇਤੀ ਹੁੰਦੀ ਹੈ। ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵੱਧ ਗਿਆ ਡਿਵੈਲਪ ਹੋ ਕੇ, ਹੁਣ ਡਿਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ, ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ। ਤਾਂ ਉਹਦੇ ਵਿੱਚ ਇਹਦੇ 'ਚ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵੋਲਵ। ਇਹ ਚੀਜ਼ ਤਾਂ ਇਹ 'ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ, ਠੀਕ ਹੈ। ਜੇ ਜਿਹੜਾ ਸਟੈਂਪ ਸਟੈਂਪ ਡਿਊਟੀ ਹੈ, ਜਿੰਨੀ ਉਹ ਸਟੈਂਪ ਡਿਊਟੀ ਉਧਰੋਂ ਦੇਊਗਾ ਉਨੀ ਇਧਰੋਂ ਲੈ ਲੂਗਾ। ਹਰਿਆਣਾ ਦੇ ਵਿੱਚ ਅੜਤਾਲੀ ਹਜ਼ਾਰ ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ, ਜਦ ਕਿ ਪੰਜਾਬ 'ਚ ਪੱਚੀ ਹਜ਼ਾਰ ਏਕੜ ਹੀ ਹੈ। ਜਦ ਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ, ਉਹ ਹਰ ਸਾਲ ਵੱਧ ਰਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਉਹਨੂੰ ਘਟਾਈਏ, ਪਰ ਖੇਤੀ ਕਰਦੇ ਕਾਹਦੇ ਵਾਸਤੇ ਆ? ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ। ਸੋ ਜੀਵਨ ਪੱਧਰ ਉੱਚਾ ਹੋਵੇ, ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਵਾਂ, ਵਧੀਆ ਮੇਰਾ ਘਰ ਹੋਵੇ, ਵਧੀਆ ਹੋਵੇ। ਸੋ ਅਸੀਂ ਉਹਦੇ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਆਥੋਰਾਈਜ਼ਡ ਕਲੋਨੀ ਨਹੀਂ, ਤੇ ਪੰਜਾਬ 'ਚ ਇੱਕ ਵੀ ਆਥੋਰਾਈਜ਼ਡ ਕਲੋਨੀ ਨਹੀਂ, ਉਲਟਾ ਕੰਮ ਹੈ। ਸੋ ਉਹੀ ਉਹੀ ਤੜਫ ਰਹੇ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ।